ਵਿੱਚ ਗਿਆ ਇਹਨਾਂ ਦਾ ਬੇਟਾ ਔਰ ਉੱਥੇ ਇਹਨਾਂ ਨੂੰ ਕੰਮ ਮਿਲਿਆ ਲੇਬਰ ਦੇ ਵਿੱਚ, ਜਿਹੜੇ ਰੋਡ ਬਣਦੇ ਆ। ਦੁਬਈ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ, ਬੜਾ ਔਖਾ ਕੰਮ ਹੈ। ਰੋਡ ਦੇ ਬਣਦੇ ਆ, ਉਹ ਉਸ ਜਗ੍ਹਾ ਦੇ ਉੱਤੇ ਕੰਮ ਕਰਦਾ ਸੀ, ਬੜਾ ਔਖਾ ਕੰਮ ਸੀ। ਇਹ ਬੇਟੀ ਨੂੰ ਅਸੀਂ ਪੁੱਛਿਆ ਕਿ ਕਿੱਦਾਂ, ਬੇਟਾ ਠੀਕ ਹੈ? ਇਹ ਦੱਸਦੇ ਆ ਕਿ ਹਾਂ, ਬੇਟਾ ਠੀਕ ਹੈ, ਪਰ ਕੰਮ ਬੜਾ ਔਖਾ ਹੈ, ਬੜਾ ਸਟਰਗਲ ਹੈ ਉਹਦੇ ਕੰਮ ਦੇ ਵਿੱਚ। ਪ੍ਰਾਰਥਨਾ ਕੀਤੀਆਂ, ਪ੍ਰਾਰਥਨਾ ਕਰਾਉਂਦੇ ਰਹੇ ਕਿ ਤੁਸੀਂ ਪ੍ਰਾਰਥਨਾ ਕਰਨਾ ਇਸ ਗੱਲ ਦੇ ਲਈ ਕਿ ਬੇਟੇ ਨੂੰ ਸੌਖਾ ਕੰਮ ਮਿਲ ਜਾਵੇ। ਹਾਲੇਲੂਇਆ। ਔਰ ਇਹ ਬੇਟੀ ਦੱਸਦੀ ਹੈ ਕਿ ਇੱਕ ਮਸੀਹੀ ਬੰਦਾ, ਇੱਕ ਮਸੀਹੀ ਮੁੰਡਾ ਉਹਨੂੰ ਮਿਲਿਆ। ਮਸੀਹ ਕਰਕੇ ਜਾਣ ਪਛਾਣ ਹੁੰਦੀ। ਕਈ ਲੋਕ ਕਹਿੰਦੇ ਨਾ, ਯੀਸ਼ੂ ਦਾ ਯੀਸ਼ੂ ਮਸੀਹ ਦਾ ਨਾਮ ਨਹੀਂ ਲੈਣਾ, ਕਿਤੇ ਪਤਾ ਨਾ ਲੱਗ ਜਾਏ ਅਸੀਂ ਯੀਸ਼ੂ ਨੂੰ ਮੰਨਦੇ ਆ। ਸੋ ਜਦੋਂ ਮਿਲਣਗੇ ਤਾਂ ਉਹ ਜੈ ਮਸੀਹ ਦੀ ਵੀ ਨਹੀਂ ਕਹਿੰਦੇ ਕਿ ਨਾਲ ਦਿਆਂ ਨੂੰ ਨਾ ਪਤਾ ਲੱਗ ਜਾਵੇ। ਹਾਲੇਲੂਇਆ। ਮਸੀਹੀ ਹੋਣ ਦਾ ਫਾਇਦਾ ਮਿਲਿਆ। ਜਦੋਂ ਬੇਟਾ ਗਿਆ ਸੀ, ਉਹਨੇ ਦੱਸਿਆ ਸੀ, ਮੈਂ ਵੀ ਪ੍ਰਭੂ ਨੂੰ ਮੰਨਦਾ ਹਾਂ। ਬੇਟਾ ਕਹਿੰਦਾ, ਮੈਂ ਵੀ ਪ੍ਰਭੂ ਨੂੰ ਮੰਨਦਾ। ਕੰਮ ਤੇ ਲੱਗ ਗਿਆ। ਕੋਈ ਮਹੀਨਿਆਂ ਬਾਅਦ ਉਹ ਬੇਟਾ ਉਹਨੂੰ ਮਿਲਿਆ। ਜਦੋਂ ਮਿਲਿਆ ਤੇ ਉਹਨੇ ਦੇਖਿਆ ਕਿ ਇਹਦਾ ਤਾਂ ਕੰਮ ਹੀ ਬੜਾ ਮੁਸ਼ਕਲ ਹੈ, ਧੁੱਪ ਦੇ ਵਿੱਚ ਰਹਿਣਾ, ਗਰਮੀ 'ਚ ਰਹਿਣਾ, ਬੜਾ ਜਬ ਔਖਾ ਕੰਮ ਹੈ। ਸੋ ਉਹਨੇ ਆਪਣੇ ਜਦੋਂ ਜਾਣ ਪਛਾਣ ਹੋਈ, ਹੈਲੋ ਹਾਈ ਹੋਈ, ਤੇ ਉਹ ਮੁੰਡੇ ਨੇ, ਜਿੱਦਾਂ ਅਸੀਂ ਅਕਸਰ ਕਹਿੰਦੇ ਆ ਕਿ ਸਾਡੇ ਲਈ ਹੈਲਪਰ ਠਹਿਰਾਏ ਹੋਏ ਆ ਸਾਡਾ ਪ੍ਰਭੂ, ਚਾਹੇ ਦੇਸ਼ਾਂ 'ਚ ਵਿਦੇਸ਼ਾਂ 'ਚ, ਹੈਲਪਰ ਠਹਿਰਾਉਂਦਾ ਤੇ ਆਪਣੇ ਬੰਦਿਆਂ ਦੀ ਮਦਦ ਕਰਦਾ ਹੈ। ਸੋ ਬੇਟੇ ਨੇ ਜਦੋਂ ਇਹਨਾਂ ਦੇ ਬੇਟੇ ਨੂੰ ਮਿਲਿਆ, ਹਾਲ ਚਾਲ ਪੁੱਛਿਆ, ਬੇਟੀ ਵੀ ਚਿੰਤਤ ਸੀ ਕਿ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਔਖਾ ਕੰਮ ਮਿਲਿਆ। ਔਰ ਜਦੋਂ ਉਹਨੇ ਆਪਣੇ ਦਿਲ ਦੀ ਗੱਲ ਦੱਸੀ ਤੇ ਉਹਨੇ ਕਿਹਾ, ਕੋਈ ਨਹੀਂ, ਮੈਂ ਜਾ ਕੇ ਆਫਿਸ ਵਿੱਚ ਗੱਲ ਕਰਦਾ, ਮੈਂ ਤੈਨੂੰ ਆਫਿਸ ਦੇ ਵਿੱਚ ਲੈ ਜਾਵਾਂਗਾ। ਔਰ ਅੱਜ ਇਹ ਬੇਟੀ ਕੱਲ ਜਦੋਂ ਪਿਛਲੇ ਸਬਤ ਦੇ ਦਿਨ ਵਿੱਚ ਆਈ ਤੇ ਬੜੀ ਆਨੰਦਿਤ ਸੀਗੀ। ਇਹ ਬੇਟੀ ਨੇ ਕਿਹਾ ਕਿ ਮੇਰਾ ਬੇਟਾ ਤੁਹਾਡੀਆਂ ਪ੍ਰਾਰਥਨਾ ਦੁਆਵਾਂ ਦੇ ਦੁਆਰਾ, ਪ੍ਰਭੂ ਦੀ ਕਿਰਪਾ ਦੇ ਦੁਆਰਾ ਪ੍ਰਭੂ ਨੇ ਹੈਲਪਰ ਠਹਿਰਾਇਆ ਹੈ। ਅੱਜ ਉਹ ਉਸ ਕੰਮ ਤੋਂ ਅ, ਜਿਹੜਾ ਆਜ਼ਾਦ ਹੋ ਗਿਆ ਔਰ ਆਫਿਸ ਦੇ ਵਿੱਚ ਰਹਿ ਕੇ ਹੀ ਕੰਮ ਕਰਦਾ ਹੈ। ਹਾਲੇਲੂਇਆ, ਬੋਲੋ ਹਾਲੇਲੂਇਆ। ਆਫਿਸ ਦੇ ਵਿੱਚ ਉਸੇ ਬੇਟੇ ਨਾਲ ਰਹਿ ਕੇ ਕੰਮ ਕਰਦਾ ਹੈ, ਕੰਮ ਵੀ ਸੌਖਾ ਹੋ ਗਿਆ, ਪਰਮੇਸ਼ਰ ਨੇ ਉਹਨੂੰ ਬਲੈਸ ਕੀਤਾ ਹੈ। ਸੋ ਇਹ ਬੇਟੀ ਬੜੀ ਖੁਸ਼ ਸੀਗੀ, ਕਿਉਂਕਿ ਅਕਸਰ ਹਰ ਇੱਕ ਮਾਂ-ਬਾਪ ਚਾਹੁੰਦਾ ਹੈ, ਕੋਈ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਜਾ ਕੇ ਕਣਕਾਂ ਵੱਢੇ, ਧੁੱਪ 'ਚ ਰਵੇ, ਗਰਮੀ 'ਚ ਰਵੇ। ਉਹ ਕਹਿੰਦਾ ਸਾਰੇ ਕੰਮ ਸੌਖੇ ਮਿਲਣ। ਸੋ ਇਹ ਬੇਟੀ ਚਿੰਤਤ ਸੀ ਆਪਣੇ ਬੇਟੇ ਕਰਕੇ ਔਰ ਅੱਜ ਸ਼ੁਕਰ ਤੇ ਧੰਨਵਾਦ ਕਰ ਰਹੀ ਹੈ ਕਿ ਪਰਮੇਸ਼ਰ ਨੇ ਇਹ ਬੇਟੀ ਦੀ ਪ੍ਰਾਰਥਨਾ ਨੂੰ ਸੁਣਿਆ, ਕਲੀਸਿਆ ਦੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਔਰ ਅੱਜ ਇਹਨਾਂ ਦਾ ਬੇਟਾ ਔਖੇ ਕੰਮ ਤੋਂ ਸੌਖੇ ਕੰਮ ਦੇ ਵਿੱਚ ਚਲਾ ਗਿਆ।